ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਨੀਰ ਦੀ ਜਿਹੜੀ ਸਬਜ਼ੀ ਆ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਤੁਸੀਂ ਇੱਕ ਵਾਰ ਘਰ ਬਣਾ ਕੇ ਟਰਾਈ ਜ਼ਰੂਰ ਕਰੋ, ਤੁਸੀਂ ਰੈਸਟੋਰੈਂਟ ਦੀ ਸਬਜ਼ੀ ਖਾਣਾ ਭੁੱਲ ਜਾਓਗੇ। ਇਹ ਸਬਜ਼ੀ ਹੈ ਜਿਹੜੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਇਹਦੇ ਲਈ ਆਪਾਂ ਇਹ ਪਨੀਰ ਲੈ ਲਿਆ ਆ ਤੇ ਇਹਦੇ ਲਈ ਜੋ ਜੋ ਮਸਾਲੇ ਚਾਹੀਦੇ ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਘੰਟੀ ਦਾ ਬਟਨ ਦਬਾਉਣਾ ਜ਼ਰੂਰ ਦਬਾ ਲਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੁਸੀਂ ਪਨੀਰ ਜਿਹੜਾ ਆ ਆਪਣੀ ਜ਼ਰੂਰਤ ਦੇ ਅਨੁਸਾਰ ਲੈ ਲੈਣਾ ਆ ਤੇ ਆਪਾਂ ਇਹ ਪਨੀਰ ਦੇ ਮੋਟੇ-ਮੋਟੇ ਪੀਸ ਕੱਟ ਕੇ ਜਿਹੜੇ ਤਿਆਰ ਕਰ ਲਏ ਆ। ਇੰਨੇ ਮੋਟੇ ਹੀ ਕੱਟਣੇ ਆ ਤੁਸੀਂ, ਇਸ ਤੋਂ ਜ਼ਿਆਦਾ ਬਰੀਕ ਆ ਜਿਹੜੇ ਨਹੀਂ ਕਰਨੇਗੇ, ਨਹੀਂ ਤਾਂ ਫਿਰ ਪਨੀਰ ਆ ਜਿਹੜਾ ਵਿੱਚ ਘੁਲ ਜੂਗਾ। ਹੁਣ ਆਪਾਂ ਇੱਕ ਕੜਾਹੀ ਰੱਖ ਲੈਣੀ ਆ, ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਰਿਫਾਈਨਡ ਆਇਲ। ਇੱਕ ਕੜਛੀ ਰਿਫਾਈਨਡ ਆਇਲ ਦੀ ਪਾ ਲਈ ਆ ਤੇ ਇੱਕ ਚਮਚ ਪਾ ਦਾਂਗੇ ਆਪਾਂ ਦੇਸੀ ਘਿਓ। ਦੇਖੋ, ਦੇਸੀ ਘਿਓ ਪਾਉਣ ਨਾਲ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਵਧੀਆ ਆਉਂਦਾ ਹੈ ਤੇ ਵੱਖਰਾ ਜਿਹਾ ਸਵਾਦ ਆਉਂਦਾ ਹੈ। ਜੇਕਰ ਤੁਸੀਂ ਚਾਹੋ ਤਾਂ ਸਾਰੀ ਸਬਜ਼ੀ ਵੀ ਦੇਸੀ ਘਿਓ ਦੇ ਵਿੱਚ ਬਣਾ ਸਕਦੇ ਹੋ, ਪਰ ਆਪਾਂ ਇੱਥੇ ਦੋਨੋਂ ਯੂਜ਼ ਕਰ ਰਹੇ ਹਾਂ। ਉਹ ਤੁਹਾਡੀ ਇੱਛਾ ਆ ਕਿ ਤੁਸੀਂ ਕਿੱਦਾਂ ਬਣਾਉਣੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਖੜੇ ਮਸਾਲੇ। ਇਹ ਲਿਆ ਆ ਲਿਆ ਆਪਾਂ ਇੱਕ ਚਮਚ ਜੀਰਾ, ਇਹ ਲਿਆ ਆਪਾਂ ਜਵਿੱਤਰੀ ਫੁੱਲ ਦਾ ਇੱਕ ਇੱਕ ਫੁੱਲ ਤੇ ਤਿੰਨ ਹਰੀਆਂ ਇਲਾਇਚੀਆਂ, ਤਿੰਨ ਲੌਂਗ ਤੇ ਇੱਕ ਟੁਕੜਾ ਛੋਟਾ ਜਿਹਾ ਆਪਾਂ ਦਾਲਚੀਨੀ ਦਾ ਲਿਆ ਆ ਤੇ ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਦੇਖੋ, ਖੜੇ ਮਸਾਲੇ ਜਦੋਂ ਆਪਾਂ ਪਾਉਣੇ ਆ ਸਬਜ਼ੀ ਦੇ ਵਿੱਚ, ਭੁੰਨਦੇ ਆ ਨਾ, ਤਾਂ ਉਹਨਾਂ ਦਾ ਜਿਹੜਾ ਟੇਸਟ ਆ ਉਹ ਸਬਜ਼ੀ ਦੇ ਵਿੱਚ ਉੱਭਰ ਕੇ ਆਉਂਦਾ ਆ ਤੇ ਖੁਸ਼ਬੂ ਇਹਨਾਂ ਦੀ ਲਗਾਤਾਰ ਇਹ ਸਬਜ਼ੀ ਦੇ ਵਿੱਚ ਬਰਕਰਾਰ ਰਹਿੰਦੀ ਆ ਤੇ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਵੱਖਰਾ ਹੀ ਆਉਂਦਾ। ਜਦੋਂ ਆਪਾਂ ਕੁੱਟ ਕੇ ਮਸਾਲਾ ਪਾਉਂਦੇ ਆ ਉਹਦਾ ਟੇਸਟ ਹੋਰ ਤਰੀਕੇ ਦਾ ਆਉਂਦਾ ਆ, ਪਰ ਜਦੋਂ ਖੜੇ ਮਸਾਲੇ ਪਾ ਕੇ ਬਣਾਉਂਦੇ ਸਬਜ਼ੀ ਤਾਂ ਉਹਦਾ ਟੇਸਟ ਆ ਜਿਹੜਾ ਹੋਰ ਤਰੀਕੇ ਨਾਲ ਆਉਂਦਾ ਆ। ਸੋ ਖੜੇ ਮਸਾਲਿਆਂ ਦਾ ਟੇਸਟ ਆ ਜਿਹੜਾ ਜ਼ਿਆਦਾ ਵਧੀਆ ਹੁੰਦਾ ਆ। ਇਹ ਆਪਾਂ ਚਾਰ ਪੰਜ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਆ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਆ ਤੇ ਇਹਨਾਂ ਨੂੰ ਆਪਾਂ ਮੀਡੀਅਮ ਸੇਕ ਤੇ ਭੁੰਨਣਾ ਹੈ। ਇਹ ਸਾਰੀ ਸਬਜ਼ੀ ਜਿਹੜੀ ਆਪਾਂ ਮੀਡੀਅਮ ਸੇਕ ਤੇ ਹੀ ਬਣਾਉਣੀ ਆ। ਫਲੇਮ ਆ ਜਿਹੜਾ ਆਪਾਂ ਅੱਗ ਦਾ ਹਾਈ ਨਹੀਂ ਕਰਨਾ ਹੈਗਾ ਗਾ ਗੈਸ ਦਾ, ਆਪਾਂ ਮੀਡੀਅਮ ਤੇ ਹੀ ਰੱਖਾਂਗੇ। ਇਹਨੂੰ ਤਿੰਨ ਚਾਰ ਮਿੰਟ ਆਪਾਂ ਪਹਿਲਾਂ ਭੁੰਨ ਲੈਣਾ ਹੈ ਪਿਆਜ਼ ਨੂੰ। ਇਹਨਾਂ ਦਾ ਕਲਰ ਜਿਹੜਾ ਆਪਾਂ ਬਰਾਊਨ ਕਰਨਾ ਹੈ ਪਿਆਜ਼ਾਂ ਦਾ, ਪਰ ਪਹਿਲਾਂ ਜਦੋਂ ਤਿੰਨ ਕੁ ਮਿੰਟ ਭੁੰਨ ਲਏ, ਇਹਨਾਂ ਦਾ ਕਲਰ ਪਿੰਕ ਜਿਹਾ ਹੋ ਗਿਆ, ਤਾਂ ਆਪਾਂ ਇਹਦੇ ਵਿੱਚ ਜਿਹੜਾ ਆ ਲਸਣ ਪਾਉਣਾ ਹੈ। ਦੇਖੋ, ਇਹ ਪਿੰਕ ਹੋ ਗਏ ਆ ਪਿਆਜ਼ ਆਪਣੇ, ਤਿੰਨ ਤੋਂ ਚਾਰ ਮਿੰਟ ਭੁੰਨੇ ਆ ਆਪਾਂ।
ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਕੁੱਟਿਆ ਹੋਇਆ ਲਸਣ ਦਾ ਜਿਹੜਾ ਇੱਕ ਚਮਚ ਆਪਾਂ ਪਾ ਦੇਣਾ ਆ। ਮਤਲਬ ਇੱਕ ਗੰਢੀ ਆਪਾਂ ਲਸਣ ਦੀ ਲੈ ਲੈਣੀ ਆ, ਉਹਨੂੰ ਛਿੱਲ ਕੇ ਕੁੱਟ ਲੈਣਾ ਆ ਤੇ ਫਿਰ ਉਹ ਆਪਾਂ ਇਹਦੇ ਵਿੱਚ ਪਾ ਦੇਣਾ ਆ। ਤੇ ਹੁਣ ਤਿੰਨ ਚਾਰ ਮਿੰਟ ਹੋਰ ਪਕਾਵਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ ਕਿ ਇਹ ਸਬਜ਼ੀ ਜਿਹੜੀ ਆਪਾਂ ਮੀਡੀਅਮ ਫਲੇਮ ਤੇ ਹੀ ਬਣਾਵਾਂਗੇ, ਕਿਉਂਕਿ ਜਦੋਂ ਮੀਡੀਅਮ ਫਲੇਮ ਤੇ ਬਣਾਉਂਦੇ ਤਾਂ ਉਹ ਜ਼ਿਆਦਾ ਵਧੀਆ ਬਣਦੀ ਆ। ਤੇ ਪਿਆਜ਼ਾਂ ਨੇ ਕਲਰ ਹੋਰ ਚੇਂਜ ਕਰ ਲਿਆ ਤੇ ਹੁਣ ਆਪਾਂ ਇੱਥੇ ਦੋ ਲਾਲ ਮਿਰਚਾਂ ਕੁੱਟ ਕੱਟ ਕੇ ਪਾ ਲਈਆਂ ਨੇ ਤੇ ਤੁਸੀਂ ਇਹਦੇ 'ਚ ਹਰੀਆਂ ਵੀ ਪਾ ਸਕਦੇ ਹੋ। ਇੱਕ ਟੁਕੜਾ ਆਪਾਂ ਅਦਰਕ ਦਾ ਲਿਆ ਸੀਗਾ, ਉਹ ਵੀ ਕੁੱਟ ਕੇ ਪਾਤਾ ਆ। ਤੇ ਇਹ ਲਏ ਆਪਾਂ ਟਮਾਟਰ, ਟਮਾਟਰ ਆਪਾਂ ਜਿਹੜੇ ਕੱਦੂਕਸ਼ ਕਰਕੇ ਪਾਉਣੇ ਨੇ। ਦੇਖੋ, ਟਮਾਟਰ ਦਾ ਛਿਲਕਾ ਨਹੀਂ ਪਾਉਣਾ ਹੈਗਾ ਕਿਆ, ਆਪਾਂ ਵਿਚਲਾ ਗੁੱਦਾ ਹੀ ਪਾਉਣਾ ਆ। ਇਸ ਕਰਕੇ ਆਪਾਂ ਕੱਦੂਕਸ਼ ਕੀਤਾ। ਜਦੋਂ ਆਪਾਂ ਕੱਦੂਕਸ਼ ਕਰਦੇ ਹਾਂ ਤਾਂ ਟਮਾਟਰ ਦਾ ਛਿਲਕਾ ਜਿਹੜਾ ਆਪਣੇ ਆਪ ਹੀ ਵੱਖ ਹੋ ਜਾਂਦਾ ਆ। ਤੇ ਜਿਹੜਾ ਆਪਾਂ ਅਦਰਕ ਪਾਇਆ ਆ, ਉਹ ਪਿਆਜ਼ਾਂ ਦੇ ਨਾਲ ਆਪਾਂ ਪਾਇਆ ਆ, ਪਹਿਲਾਂ ਨਹੀਂ ਪਾਇਆ ਹੈਗਾ। ਪਿਆਜ਼ ਦੇ ਜਦੋਂ ਪਹਿਲਾਂ ਪਾ ਦਿੰਦੇ ਲਸਣ ਦੇ ਨਾਲ, ਤਾਂ ਜਿਹੜਾ ਅਦਰਕ ਹੈ ਆਪਣਾ ਜਿਹੜਾ ਥੱਲੇ ਲੱਗਣ ਲੱਗ ਜਾਂਦਾ ਆ। ਸੋ ਆਪਾਂ ਇਸ ਕਰਕੇ ਟਮਾਟਰ ਦੇ ਨਾਲ ਪਾਇਆ ਆ, ਕਿਉਂਕਿ ਟਮਾਟਰਾਂ ਨੇ ਆਪਣਾ ਪਾਣੀ ਛੱਡਿਆ ਆ ਤੇ ਇਸ ਕਰਕੇ ਉਹ ਥੱਲੇ ਨਹੀਂ ਲੱਗੂਗਾ ਅਦਰਕ। ਤੇ ਇਹਨੂੰ ਵੀ ਆਪਾਂ ਦੋ ਤਿੰਨ ਮਿੰਟ ਲਈ ਇਸੇ ਤਰ੍ਹਾਂ ਭੁੰਨ ਲੈਣਾ ਆ। ਇਹਨੂੰ ਹਿਲਾਉਂਦੇ ਹੋਏ ਭੁੰਨਾਂਗੇ ਤਾਂ ਕਿ ਜਿਹੜਾ ਅਦਰਕ ਆ ਥੱਲੇ ਨਾ ਲੱਗੇ। ਅਦਰਕ ਜਿਹੜਾ ਜਲਦੀ ਥੱਲੇ ਲੱਗ ਜਾਂਦਾ ਆ। ਲਓ ਜੀ, ਆਪਣਾ ਟਮਾਟਰ ਵੀ ਭੁੱਜ ਗਿਆ ਤੇ ਅਦਰਕ ਵੀ ਭੁੱਜ ਗਿਆ, ਸਾਰੇ ਮਸਾਲੇ ਆਪਣੇ ਇਹ ਭੁੱਜ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਡੇਲੀ ਯੂਜ਼ ਵਾਲੇ ਮਸਾਲੇ ਹੁੰਦੇ ਨੇ, ਨਮਕ ਇੱਕ ਚਮਚ, ਆਪਾਂ ਡੇਢ ਕੁ ਚਮਚ ਨਮਕ ਦਾ ਪਾ ਲਿਆ, ਮਤਲਬ ਤੁਸੀਂ ਸਵਾਦ ਅਨੁਸਾਰ ਪਾਇਓ। ਅੱਧਾ ਚਮਚ ਆਪਾਂ ਹਲਦੀ ਪਾਊਡਰ ਦਾ ਪਾਤਾ ਆ, ਅੱਧਾ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਇਆ ਆ। ਇਹ ਚਮਚ ਛੋਟੇ ਨੇ, ਇਸ ਕਰਕੇ ਭਰੇ ਹੋਏ ਲੱਗਦੇ ਨੇ। ਇਹ ਆਪਾਂ ਪਾਤਾ ਧਨੀਆ ਪਾਊਡਰ, ਕਸ਼ਮੀਰੀ ਲਾਲ ਮਿਰਚ ਦਾ ਅੱਧਾ ਚਮਚ ਪਾਇਆ ਆ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਕੇ ਇਹਨੂੰ ਚਾਰ ਪੰਜ ਮਿੰਟ ਲਈ ਆਪਾਂ ਮਸਾਲਿਆਂ ਨੂੰ ਪਕਾਵਾਂਗੇ, ਜਦ ਤੱਕ ਇਹ ਆਪਣਾ ਥੋੜ੍ਹਾ ਜਿਹਾ ਤੇਲ ਨਹੀਂ ਛੱਡ ਦਿੰਦੇ, ਘਿਓ ਨਹੀਂ ਛੱਡ ਦਿੰਦੇ। ਸੋ ਆਪਾਂ ਇਹਨਾਂ ਨੂੰ ਪਕਾਵਾਂਗੇ। ਪਾਣੀ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਤੇ ਇਹਨੂੰ ਕਰ ਦਿਆਂਗੇ ਮਿਕਸ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕ ਕੇ ਚਾਰ ਤੋਂ ਪੰਜ ਮਿੰਟ ਲਈ ਪਕਾਉਣਾ ਆ। ਲਓ ਜੀ, ਇਹ ਮਸਾਲੇ ਜਿਹੜੇ ਆਪਣੇ ਇਸ ਤਰ੍ਹਾਂ ਪੱਕ ਗਏ ਨੇ, ਪੱਕ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕਸੂਰੀ ਮੇਥੀ।
ਇਹ ਜਿਹੜੀ ਕਸੂਰੀ ਮੇਥੀ ਆ, ਆਪਾਂ ਪਿਛਲੇ ਸਿਆਲਾਂ ਦੇ ਵਿੱਚ ਘਰ ਹੀ ਬਣਾ ਕੇ ਤਿਆਰ ਕੀਤੀ ਸੀ, ਇਸ ਵਾਰ ਫੇਰ ਬਣਾਵਾਂਗੇ। ਜਦੋਂ ਸਰਦੀਆਂ ਖਤਮ ਹੁੰਦੀਆਂ ਨੇ ਤਾਂ ਉਦੋਂ ਬਣਾਉਣੇ ਹੁੰਦੇ ਆ। ਸੋ ਆਪਾਂ ਉਹਦੀ ਵੀ ਤੁਹਾਨੂੰ ਵੀਡੀਓ ਦੇਵਾਂਗੇ ਕਿ ਆਪਾਂ ਕਿੱਦਾਂ ਬਣਾਈ ਦੀ ਹੈ। ਜਦੋਂ ਆਪਾਂ ਮਾਰਕੀਟ ਚੋਂ ਲਿਆਉਂਦੇ, ਉਹਦਾ ਕਲਰ ਹੋਰ ਤਰ੍ਹਾਂ ਦਾ ਹੁੰਦਾ, ਇਹਦਾ ਕਲਰ ਆ ਜਿਹੜਾ ਹਰਾ ਹੁੰਦਾ ਆ। ਇਸ ਕਰਕੇ ਆਪਾਂ ਇਹ ਘਰ 'ਚ ਹੀ ਬਣਾਈਏ, ਘਰ 'ਚ ਵਧੀਆ ਬਣਦੀ ਆ। ਤੇ ਹੁਣ ਇਹਦੇ 'ਚ ਆਪਾਂ ਪਾਤਾ ਜੀ ਇੱਕ ਗਲਾਸ ਪਾਣੀ। ਤੇ ਹੁਣ ਇਹਨੂੰ ਆਪਾਂ ਢੱਕਣ ਲਾ ਦੇਣਾ ਆ, ਇਹਨੂੰ ਸੱਤ ਮਿੰਟ ਲਈ ਪਕਾਉਣਾ ਆ ਮਸਾਲੇ ਨੂੰ ਇਸ ਤਰ੍ਹਾਂ। ਸੱਤ ਮਿੰਟ ਬਾਅਦ ਆਪਾਂ ਦੇਖਣਾ ਆ, ਮਸਾਲਾ ਚੈੱਕ ਕਰਨਾ ਆ, ਮਸਾਲਾ ਜਿਹੜਾ ਆਪਣਾ ਪੱਕ ਕੇ ਤਿਆਰ ਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਪਨੀਰ ਕੱਟਿਆ ਆ, ਪਨੀਰ ਪਾ ਦੇਣਾ ਆ। ਦੇਖੋ, ਪਨੀਰ ਦੇ ਆਪਾਂ ਪੀਸ ਆ ਜਿਹੜੇ, ਮੈਂ ਦੁਬਾਰਾ ਫੇਰ ਕਹਿੰਦੀ ਹਾਂ, ਮੋਟੇ ਹੀ ਰੱਖਣੇ ਆ, ਨਹੀਂ ਤਾਂ ਪਨੀਰ ਆ ਜਿਹੜਾ ਆਪਣਾ ਵਿੱਚ ਸਬਜ਼ੀ ਦੇ ਖੁਰ ਜੂਗਾ। ਤੇ ਇਹ ਅੱਧੀ ਕੌਲੀ ਆਪਾਂ ਫਰੈਸ਼ ਮਲਾਈ ਦੀ ਲਈ ਹੈ, ਤੁਸੀਂ ਇੱਥੇ ਕਰੀਮ ਵੀ ਲੈ ਸਕਦੇ ਹੋ। ਮਲਾਈ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਆ। ਮਲਾਈ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਫੈਂਟ ਲਿਆ ਆ ਤੇ ਫੇਰ ਆਪਾਂ ਇਹਦੇ ਵਿੱਚ ਪਾਉਣਾ ਆ। ਤੁਸੀਂ ਕਰੀਮ ਵੀ ਪਾ ਸਕਦੇ ਹੋ, ਆਪਾਂ ਪਨੀਰ ਦੇ ਨਾਲ ਇਸ ਲਈ ਪਾਈ ਆ ਤਾਂ ਕਿ ਇਹ ਜਿਹੜੀ ਮਲਾਈ ਆ ਚੰਗੀ ਤਰ੍ਹਾਂ ਪਨੀਰ ਦੇ ਵਿੱਚ ਵੀ ਚਲੀ ਜਾਵੇ ਤੇ ਟੇਸਟ ਆ ਜਿਹੜਾ ਪਨੀਰ ਵਿੱਚ ਵੀ ਮਲਾਈ ਦਾ ਆਵੇ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਕੜਛੀ ਆ ਜਿਹੜੀ ਆਪਾਂ ਜ਼ਿਆਦਾ ਨਹੀਂ ਇਹਦੇ ਵਿੱਚ ਮਾਰਨੀ, ਇੱਦਾਂ ਸਾਈਡਾਂ ਸਾਈਡਾਂ ਤੇ ਹੀ ਮਾਰਨੀ ਹੈਗੀ, ਨਹੀਂ ਤਾਂ ਫਿਰ ਪਨੀਰ ਦੇ ਟੁਕੜੇ ਜਿਹੜੇ ਆਪਣੇ ਟੁੱਟ ਜਾਣਗੇ। ਤੇ ਇਹਨੂੰ ਆਪਾਂ ਕਰ ਦੇਣਾ ਹੈ ਮਿਕਸ। ਤੇ ਹੁਣ ਆਪਾਂ ਇਹਦੇ ਤੇ ਢੱਕਣ ਲਗਾ ਕੇ ਮੀਡੀਅਮ ਫਲੇਮ ਤੇ ਹੀ ਇਹਨੂੰ ਤਿੰਨ ਚਾਰ ਮਿੰਟ ਲਈ ਪਕਾਵਾਂਗੇ। ਦੇਖੋ, ਤਿੰਨ ਚਾਰ ਮਿੰਟ ਬਾਅਦ ਆਪਾਂ ਦੁਬਾਰਾ ਇਹਨੂੰ ਚੈੱਕ ਕਰ ਲੈਣਾ ਆ ਤੇ ਇਹਦੇ 'ਚ ਪਾ ਦੇਣਾ ਆ ਇੱਕ ਚਮਚਾ ਆਪਾਂ ਗਰਮ ਮਸਾਲਾ। ਤੇ ਹੁਣ ਮਸਾਲਾ ਜਿਹੜਾ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਲਾਸਟ ਤੇ ਆਪਾਂ ਗਰਮ ਮਸਾਲਾ ਪਾਇਆ ਆ ਤਾਂ ਕਿ ਇਹਦੀ ਖੁਸ਼ਬੂ ਆ ਜਿਹੜੀ ਵਧੀਆ ਆਵੇ। ਤੇ ਢੱਕਣ ਲਾ ਕੇ ਤਿੰਨ ਮਿੰਟ ਇਹਨੂੰ ਹੋਰ ਪਕਾ ਲੈਣਾ, ਤਿੰਨ ਚਾਰ ਮਿੰਟ। ਤਿੰਨ ਚਾਰ ਮਿੰਟ ਬਾਅਦ ਦੇਖੋ, ਸਬਜ਼ੀ ਨੇ ਆਪਣਾ ਜਿਹੜਾ ਤੇਲ ਆ ਜਿਹੜਾ ਛੱਡ ਦਿੱਤਾ ਆ ਘਿਓ, ਤੇ ਸਬਜ਼ੀ ਦੀ ਰੰਗਤ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਇਹਦਾ ਕਲਰ ਆਇਆ ਆ। ਤੇ ਹੁਣ ਆਪਾਂ ਇਹਨੂੰ ਦੁਬਾਰਾ ਤੋਂ ਹਿਲਾ ਦੇਣਾ ਹੈ ਤੇ ਗੈਸ ਕਰ ਦੇਣਾ ਜੀ ਆਪਾਂ ਬੰਦ ਸਬਜ਼ੀ, ਕਿਉਂਕਿ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੇ ਜੇਕਰ ਤੁਸੀਂ ਖੜ੍ਹੇ ਮਸਾਲੇ ਇਸ ਟਾਈਮ ਕੋਈ ਤੁਹਾਡੇ ਘਰ ਵਿੱਚ ਕਈ ਵਾਰ ਨਹੀਂ ਵੀ ਖਾਂਦੇ ਹੁੰਦੇ ਖੜ੍ਹੇ ਮਸਾਲੇ, ਤਾਂ ਆਪਾਂ ਇਸ ਟਾਈਮ 'ਤੇ ਖੜ੍ਹੇ ਮਸਾਲੇ ਜਿਹੜੇ ਵਿੱਚੋਂ ਕੱਢ ਦੇਣੇ ਨੇ ਸਬਜ਼ੀ ਦੇ, ਕਿਉਂਕਿ ਜਦੋਂ ਉਹ ਮੂੰਹ 'ਚ ਆਉਂਦੇ ਆ ਤਾਂ ਉਹਨਾਂ ਦਾ ਟੇਸਟ ਆ ਜਿਹੜਾ ਕਿਸੇ ਨੂੰ ਨਹੀਂ ਵੀ ਵਧੀਆ ਲੱਗਦਾ। ਸੋ ਆਪਾਂ ਇਸ ਟਾਈਮ 'ਤੇ ਆਪਾਂ ਸਰਵ ਕਰਨ ਲੱਗਿਆਂ ਨੇ ਜਦੋਂ ਖੜ੍ਹੇ ਮਸਾਲੇ ਆ ਜਿਹੜੇ ਕੱਢ ਦੇਣੇ ਆ। ਜੇਕਰ ਕੋਈ ਖਾ ਲੈਂਦਾ ਤਾਂ ਉਹਨੂੰ ਇਸੇ ਤਰ੍ਹਾਂ ਦੇ ਦੇਣੇ ਆ, ਨਹੀਂ ਤਾਂ ਆਪਾਂ ਖੜ੍ਹੇ ਮਸਾਲੇ ਜਿਹੜੇ ਕੱਢ ਦੇਣੇ ਨੇ। ਤੇ ਸਬਜ਼ੀ ਆਪਣੀ ਬਣ ਗਈ, ਇਹਨੂੰ ਆਪਾਂ ਅਲੱਗ ਕੜਾਹੀ ਦੇ ਵਿੱਚ ਕੱਢ ਕੇ ਰੱਖ ਲੈਣਾ ਆ। ਤੇ ਤੁਹਾਨੂੰ ਅੱਜ ਦੀ ਇਹ ਰੈਸਪੀ ਕਿੱਦਾਂ ਲੱਗੀ, ਤੁਸੀਂ ਵੀ ਵੀਡੀਓ ਦੇਖਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਤੁਹਾਨੂੰ ਰਿਕੁਐਸਟ।